DMC Hospital ਦੇ ਉੱਤੇ ਦੋਸ਼ ਲਾ ਰਹੇ ਨੇ ਬਹੁਤ ਸਾਰੇ ਪੇਸ਼ੈਂਟਸ, ਤੁਸੀਂ ਵੀ ਆਡੀਓ ਵੀਡੀਓ ਦੇਖੀਆਂ ਹੋਣੀਆਂ, ਤੁਹਾਡੇ ਹਸਪੀਟਲ ਤੇ ਹੀ ਇਲਜ਼ਾਮ ਲੱਗ ਰਹੇ ਨੇ।
ਜਿਹੜੇ ਅੰਗ ਕੱਢਣ ਦਾ ਸਵਾਲ ਹੈ, ਇਹ ਤਾਂ ਸਿਰਫ ਇੱਕ ਰਿਕੋਗਨਾਈਜ਼ ਸੈਂਟਰਸ ਨੇ ਜਿੱਥੇ ਕਿ ਆਰਗਨ ਟ੍ਰਾਂਸਪਲਾਂਟ ਹੁੰਦਾ ਹੈ। ਇਹ ਤਾਂ ਹੈ ਨਹੀਂ ਕਿ ਜੀ ਕਿਡਨੀ ਕੱਢੀ ਤੇ ਕਿਡਨੀ ਕੱਢ ਕੇ ਪਾਤੀ ਕਿਸੇ ਦੇ, ਇੱਦਾਂ ਤਾਂ ਹੋ ਹੀ ਨਹੀਂ ਸਕਦਾ, ਪੋਸੀਬਲ ਹੀ ਨਹੀਂ ਹੈ। ਇੱਥੋਂ ਨਿਊਜ਼ ਉੜੀ ਹੈਗੀ ਹੈ, ਉਹ ਵੀ ਹੁਣ ਮੇਰੇ ਖਿਆਲ ਕਾਫੀ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਨਿਊਜ਼ ਕਿੱਥੋਂ ਉੜੀ ਹੈ ਔਰ ਕਿਹੜੇ ਬੰਦੇ ਨੇ ਉਡਾਈ ਹੈਗੀ। 30% ਫਿਰ ਵੀ ਰਿਸਕ ਹੁੰਦਾ ਹੈ ਕਿ ਤੁਹਾਡੀ ਜਿਹੜੀ ਰਿਪੋਰਟ ਹੈ ਉਹ ਗਲਤ ਵੀ ਆ ਸਕਦੀ ਹੈ। ਜਿੰਨਾ ਕਰੋਨਾ ਦਾ ਖਤਰਾ ਪੇਸ਼ੈਂਟਸ ਨੂੰ ਹੈਗਾ, ਓਡਾ ਹੀ ਹੈਲਥ ਵਰਕਰਸ ਨੂੰ ਵੀ ਹੈਗਾ।
ਇਸ ਵੇਲੇ ਜੋ ਦੌਰ ਚੱਲ ਰਿਹਾ ਹੈ, ਉਸ ਦੇ ਵਿੱਚ ਕਰੋਨਾ ਤੋਂ ਜ਼ਿਆਦਾ ਕਰੋਨਾ ਦੀ ਦਹਿਸ਼ਤ ਲੋਕਾਂ ਦੇ ਮਨ ਤੇ ਛਾਈ ਹੋਈ ਹੈ। ਸੋਸ਼ਲ ਮੀਡੀਆ ਰਾਹੀਂ ਹਸਪਤਾਲਾਂ ਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਏ ਜਾ ਰਹੇ ਨੇ। ਕਈਆਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਜਾਣਬੁੱਝ ਕੇ ਕਰੋਨਾ ਦਾ ਮਰੀਜ਼ ਬਣਾਇਆ ਜਾ ਰਿਹਾ ਹੈ, ਮਰੇ ਹੋਏ ਲੋਕਾਂ ਦੇ ਅੰਗ ਕੱਢ ਲਏ ਜਾਂਦੇ ਨੇ। ਡਰ ਦੇ ਮਾਰੇ ਪਿੰਡਾਂ ਦੇ ਵਿੱਚ ਲੋਕ ਸਿਹਤ ਕਾਮਿਆਂ ਦਾ ਵਿਰੋਧ ਕਰ ਰਹੇ ਨੇ। ਲੋਕ ਕਰੋਨਾ ਟੈਸਟ ਕਰਾਉਣ ਤੋਂ ਗੁਰੇਜ਼ ਕਰ ਰਹੇ ਨੇ। ਹੁਣ ਹਾਲਾਤ ਇਹ ਨੇ ਕਿ ਦੂਜੀ ਬਿਮਾਰੀਆਂ ਦੇ ਮਰੀਜ਼ ਵੀ ਹਸਪਤਾਲ ਜਾਣ ਤੋਂ ਗੁਰੇਜ਼ ਕਰ ਰਹੇ ਨੇ, ਕਿਤੇ ਉਹਨਾਂ ਦਾ ਟੈਸਟ ਕਰਵਾ ਕਰੋਨਾ ਪੋਜ਼ਿਟਿਵ ਨਾ ਆਖ ਦਿੱਤਾ ਜਾਵੇ। ਹੁਣ ਇਸ ਸੰਬੰਧੀ ਸੱਚਾਈ ਜਾਣਨ ਦੇ ਲਈ ਸਾਡੀ ਟੀਮ ਨੇ ਰੁਖ ਕੀਤਾ Ludhiana ਦੇ DMC ਹਸਪਤਾਲ ਦਾ ਅਤੇ ਉਥੋਂ ਦੇ ਚੀਫ ਕਾਰਡੀਅਕ ਸਰਜਨ Sarju Ralhan ਦੇ ਨਾਲ ਕੀਤੀ ਗੱਲਬਾਤ।
ਡਾਕਟਰ ਸਾਹਿਬ ਨਮਸਕਾਰ।
ਨਮਸਕਾਰ ਜੀ।
ਡਾਕਟਰ ਸਾਹਿਬ, ਜੋ ਇਸ ਵੇਲੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਤੇ ਆਡੀਓ ਕਲਿੱਪਾਂ ਛਾਈਆਂ ਹੋਈਆਂ ਨੇ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬੜਾ ਵਿਆਪਤ ਹੈ, ਡਰ ਦਾ ਮਾਹੌਲ ਛਾਇਆ ਹੋਇਆ ਹੈ ਕਿ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਹੈਗਾ, ਲੋਕਾਂ ਦੇ ਅੰਗ ਕੱਢੇ ਜਾਂਦੇ ਨੇ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਤਾਂ ਬਹੁਤ ਹੀ ਗਲਤ ਧਾਰਨਾ ਹੈ, ਕਿਉਂਕਿ ਜਿਹੜੇ ਅੰਗ ਕੱਢਣ ਦਾ ਸਵਾਲ ਹੈ, ਇਹ ਤਾਂ ਸਿਰਫ ਇੱਕ ਰਿਕੋਗਨਾਈਜ਼ ਸੈਂਟਰਸ ਨੇ ਜਿੱਥੇ ਕਿ ਆਰਗਨ ਟ੍ਰਾਂਸਪਲਾਂਟ ਹੁੰਦਾ ਹੈ। ਪੂਰੀ ਫੁੱਲ ਟੀਮ ਇਨਵੋਲਵਡ ਹੁੰਦੀ ਹੈ, ਟੀਮ ਦੇ ਵਿੱਚ ਬਹੁਤ ਸਾਰੇ ਡਾਕਟਰਸ ਹੁੰਦੇ ਨੇ, ਪਹਿਲੇ ਪੇਸ਼ੈਂਟ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ। ਇਹ ਤਾਂ ਹੈ ਨਹੀਂ ਕਿ ਜੀ ਕਿਡਨੀ ਕੱਢੀ ਤੇ ਕਿਡਨੀ ਕੱਢ ਕੇ ਪਾਤੀ ਕਿਸੇ ਦੇ, ਇੱਦਾਂ ਤਾਂ ਹੋ ਹੀ ਨਹੀਂ ਸਕਦਾ, ਪੋਸੀਬਲ ਹੀ ਨਹੀਂ ਹੈ। ਸੋ ਇਹ ਧਾਰਨਾ ਤਾਂ ਬਿਲਕੁਲ ਹੀ ਗਲਤ ਹੈ। ਜਿੱਥੋਂ ਨਿਊਜ਼ ਉੜੀ ਹੈਗੀ ਹੈ, ਉਹ ਵੀ ਹੁਣ ਮੇਰੇ ਖਿਆਲ ਕਾਫੀ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਨਿਊਜ਼ ਕਿੱਥੋਂ ਉੜੀ ਹੈ ਔਰ ਕਿਹੜੇ ਬੰਦੇ ਨੇ ਉਡਾਈ ਹੈਗੀ ਹੈ। ਸੋ ਇਹ ਧਾਰਨਾ ਜਿਹੜੀ ਹੈ ਬਿਲਕੁਲ ਗਲਤ ਹੈ ਕਿ ਹਸਪਤਾਲ ਜਾਓਗੇ ਜੀ ਤੁਹਾਡੇ ਆਰਗਨ ਕੱਢ ਲਿੱਤੇ ਜਾਣਗੇ ਜਾਂ ਤੁਹਾਡੇ ਤੇ ਟੈਸਟ ਪ੍ਰੋਪਰ ਨਹੀਂ ਕੀਤੇ ਜਾਣਗੇ, ਕਿਉਂਕਿ ਜਿੰਨਾ ਕਰੋਨਾ ਦਾ ਖਤਰਾ ਪੇਸ਼ੈਂਟਸ ਨੂੰ ਹੈਗਾ, ਓਡਾ ਹੀ ਹੈਲਥ ਵਰਕਰਸ ਨੂੰ ਵੀ ਹੈਗਾ। ਸੋ ਅਸੀਂ ਤਾਂ ਜੋ ਵੀ ਕੁਝ ਕਰ ਰਹੇ ਹਾਂ ਪੂਰੀ ਪ੍ਰੀਕਾਸ਼ਨਸ ਲੈ ਕੇ। ਜਿਸ ਵੇਲੇ ਸ਼ੁਰੂ ਹੋਇਆ ਸੀ ਲੋਕਡਾਊਨ, ਅਸੀਂ ਉਸ ਵੇਲੇ ਆਪਣੀਆਂ ਗਾਈਡਲਾਈਨਸ ਬਣਾਈਆਂ, 3 ਹਫ਼ਤੇ ਐਡਮਿਸ਼ਨਸ ਘਟੀਆਂ ਆਈਆਂ। ਫਿਰ ਅਸੀਂ ਪੂਰੀ ਗਾਈਡਲਾਈਨਸ ਦੇ ਹਿਸਾਬ ਨਾਲ ਜਦੋਂ ਸਾਰਾ ਸੈਟਅਪ ਪੂਰਾ ਸੈੱਟ ਹੋ ਗਿਆ, ਫਿਰ ਅਸੀਂ ਪੇਸ਼ੈਂਟਸ ਨੂੰ ਐਡਮਿਟ ਕਰਨਾ ਸ਼ੁਰੂ ਕੀਤਾ। ਹੁਣ ਅਸੀਂ ਜਿਵੇਂ ਸਾਡੇ ਹਸਪੀਟਲ ਪੇਸ਼ੈਂਟ ਅਗਰ ਆਉਂਦਾ ਹੈ, ਅਸੀਂ ਆ ਕੇ ਉਹਦਾ ਇਮੀਡੀਏਟਲੀ ਕੋਵਿਡ ਦਾ ਟੈਸਟ ਹੁੰਦਾ, ਉਹ 24 ਆਵਰਸ ਅਸੀਂ ਡਿਫਰੈਂਟ ਡਿਜ਼ਾਈਨਡ ਏਰੀਆ ਹੈਗਾ, ਆਈਸੋਲੇਸ਼ਨ ਏਰੀਆ ਐਮਰਜੈਂਸੀ ਦੇ ਅੰਦਰ ਹੀ, ਉੱਥੇ ਰੱਖਦੇ ਹਾਂ ਉਹਨੂੰ। ਜਦੋਂ ਸਾਨੂੰ 100% ਸ਼ੋਰ ਹੋ ਜਾਂਦਾ ਕਿ ਇਹ ਪੇਸ਼ੈਂਟ ਕੋਵਿਡ ਨੈਗੇਟਿਵ ਹੈਗਾ, ਫਿਰ ਉਹਨੂੰ ਅਸੀਂ ਉੱਪਰ ਦੇ ਫਲੋਰ 'ਤੇ ਸ਼ਿਫਟ ਕਰਕੇ ਉਹਦਾ ਇਲਾਜ ਉਹਦੇ ਹਿਸਾਬ ਨਾਲ ਕਰਦੇ ਹੈਗੇ ਹਾਂ। ਸੋ ਕੋਵਿਡ ਪੋਜ਼ੀਟਿਵ ਵਾਲਾ ਏਰੀਆ, ਕੋਵਿਡ ਨੈਗੇਟਿਵ ਵਾਲੇ ਏਰੀਆ, ਦੋਨਾਂ 'ਚ ਕੋਈ ਮਿਕਸਿੰਗ ਨਹੀਂ ਹੈਗੀ। ਜਿਹੜਾ ਕੋਵਿਡ ਪੋਜ਼ੀਟਿਵ ਆ ਗਿਆ ਉਹ DMC 'ਚ ਰਹਿੰਦਾ, ਜਿਹੜਾ ਕੋਵਿਡ ਨੈਗੇਟਿਵ ਆ ਉਹ ਇੱਧਰ ਰਹਿੰਦਾ, ਉਹਦਾ ਫਿਰ ਉਹਦੇ ਹਿਸਾਬ ਨਾਲ ਇਲਾਜ ਕੀਤਾ ਜਾਂਦਾ।
ਡਾਕਟਰ ਸਾਹਿਬ, ਸੁਣਨ ਚ ਆਇਆ ਕਿ ਇਸ ਬਿਮਾਰੀ ਦਾ ਕੋਈ ਇਲਾਜ ਹੀ ਨਹੀਂ ਹੈ, ਕਰੋਨਾ ਮਹਾਮਾਰੀ ਦਾ, ਤੇ ਫਿਰ ਤੁਸੀਂ ਇਲਾਜ ਕਿਸ ਚੀਜ਼ ਦਾ ਕਰਦੇ ਹੋ?
ਅਸੀਂ ਜਿਹੜਾ ਇਲਾਜ ਕਰ ਰਹੇ ਹਾਂ ਉਹ ਸਿਰਫ ਸਿੰਪਟੋਮੈਟਿਕ ਟਰੀਟਮੈਂਟ ਕਰ ਰਹੇ ਹਾਂ। ਸਿੰਪਟੋਮੈਟਿਕ ਟਰੀਟਮੈਂਟ ਦਾ ਸੈਂਸ ਕਿ ਕੁਝ ਪੇਸ਼ੈਂਟ ਨੂੰ ਸਿਰਫ ਫੀਵਰ ਹੁੰਦਾ, ਸੋ ਉਹਦਾ ਫੀਵਰ ਦਾ ਇਲਾਜ ਕਰਨਾ, ਇਨਫੈਕਸ਼ਨ ਹੈਗਾ ਐਂਟੀਬਾਇਓਟਿਕ ਦੇਣੀ ਹੈ, ਐਜ਼ਿਥਰੋਮਾਈਸਿਨ।
ਅਗਰ ਫੀਵਰ ਦੇ ਨਾਲ ਪੇਸ਼ੈਂਟ ਨੂੰ ਸਾਹ ਦੀ ਤਕਲੀਫ ਹੋ ਰਹੀ ਹੈ, ਫਿਰ ਆਪਾਂ ਸੀਟੀ ਸਕੈਨ ਕਰਾ ਕੇ ਦੇਖੀਦਾ ਕਿ ਲੰਗਸ ਦੇ ਵਿੱਚ ਨਿਮੋਨੀਆ ਦੀ ਕਿੰਨੀ ਸ਼ਿਕਾਇਤ ਹੈਗੀ ਹੈ। ਅਗਰ ਨਿਮੋਨੀਆ ਦੀ ਸ਼ਿਕਾਇਤ ਹੈਗੀ ਹੈ, ਸੈਚੂਰੇਸ਼ਨ ਘੱਟ ਰਹਿ ਰਹੀ ਹੈ, ਮੋਸਟ ਲਾਈਕਲੀ ਉਹਨੂੰ ਜਾਂ ਤਾਂ ਸਿਰਫ ਆਕਸੀਜਨ ਜਾਂ high flow oxygen, concentrated oxygen ਜਾਂ ਫਿਰ ਉਹਨੂੰ ਨਾਨ ਇਨਵੇਸਿਵ ਵੈਂਟੀਲੇਸ਼ਨ ਔਰ ਲਾਸਟਲੀ ਵੈਂਟੀਲੇਸ਼ਨ ਦੀ ਜ਼ਰੂਰਤ ਵੀ ਪੈ ਸਕਦੀ ਹੈਗੀ ਹੈ। ਬਟ ਮੋਸਟ ਕਾਮਨਲੀ ਅਸੀਂ ਜਿਹੜਾ ਦੇਖਿਆ, 90% ਦਾ ਪੇਸ਼ੈਂਟ ਜਿਹੜੇ ਆ ਉਹ ਪ੍ਰੋਨ ਪੋਜੀਸ਼ਨ ਦੇ ਵਿੱਚ ਲਟਾ ਕੇ ਵੈਂਟੀਲੇਸ਼ਨ ਕਰਨ ਦੇ ਨਾਲ ਹੀ ਸੈਚੂਰੇਸ਼ਨ ਜਿਹੜੀ ਹੈ ਉਹ ਇੰਪਰੂਵ ਹੋ ਜਾਂਦੀ ਹੈ। ਸੋ ਈਵਨ ਉਹ ਵਾਲਾ ਜੇ ਅਗਰ ਸੈਚੂਰੇਸ਼ਨ ਤੁਹਾਡੀ ਬਾਰਡਰ ਲਾਈਨ ਹੈਗੀ ਹੈ 95 94% ਦੇ ਆਸ-ਪਾਸ, ਤਾਂ ਦਿਨ 'ਚ ਅਗਰ 2-4 ਘੰਟੇ ਤੁਸੀਂ ਉਲਟਾ ਪੈ ਕੇ ਸੌਂਦੇ ਹੋ, ਉਹਦੇ ਨਾਲ ਵੀ ਤੁਹਾਡੀ ਸੈਚੂਰੇਸ਼ਨ ਜਿਹੜੀ ਹੈ ਉਹ ਇੰਪਰੂਵ ਹੋ ਜਾਏਗੀ।
ਜਿਸ ਤਰੀਕੇ ਨਾਲ ਇਹ ਜਿਹੜੇ ਸਾਰਾ ਸਟਾਫ ਹਸਪੀਟਲ ਦਾ ਬੈਠਾ ਹੈ, ਜਿਸ ਤਰੀਕੇ ਨਾਲ ਉਹ ਡਰਾ ਕੇ ਟਰੀਟ ਕਰ ਰਹੇ ਨੇ, ਪੇਸ਼ੈਂਟ ਡਰ ਜਾਂਦਾ ਹੈ।
ਪੇਸ਼ੈਂਟ ਨੂੰ ਡਰਾ ਕੇ ਟਰੀਟ ਨਹੀਂ ਕਰ ਰਹੇ, ਇਨਫੈਕਟ they are ਉਹ ਪੇਸ਼ੈਂਟ ਦੇ ਨਾਲ ਪ੍ਰੋਪਰਲੀ ਗੱਲ ਕਰ ਰਹੇ ਨੇ, ਉਹਨਾਂ ਨੂੰ ਪੂਰੀ ਸੰਤਾਵਨਾ ਦੇ ਰਹੇ ਨੇ, ਉਹਨਾਂ ਨੂੰ ਡਰਾ ਨਹੀਂ ਰਹੇ ਬਿਲਕੁਲ ਵੀ। ਉਹਨਾਂ ਨੂੰ ਦੱਸ ਰਹੇ ਨੇ ਕਿ ਤੁਹਾਨੂੰ ਕੀ ਚੀਜ਼ ਦੀ ਲੋੜ ਹੈਗੀ ਹੈ ਔਰ ਇਹ ਟੈਸਟ ਕਿਉਂ ਕੀਤੇ ਜਾ ਰਹੇ ਨੇ। ਸੋ ਉਹ ਜਿਹੜੇ ਪੇਸ਼ੈਂਟਸ ਨੇ ਤੇ ਮੋਸਟਲੀ ਦੇ ਸਮਝਦੇ ਨੇ, ਔਰ ਜਿਹੜੇ ਸਾਡੇ ਈਵਨ ਹਸਪੀਟਲ 'ਚ ਪੇਸ਼ੈਂਟ ਦਾਖਲ ਵੀ ਨੇ, ਉਹਨਾਂ ਦੇ ਵਾਸਤੇ ਵੀ ਅਸੀਂ ਸਪੈਸ਼ਲ ਵੀਡੀਓ ਕਾਨਫਰੰਸ ਕਾਲ ਦਾ ਅਰੇਂਜਮੈਂਟ ਕੀਤਾ ਹੋਇਆ ਹੈ, ਤਾਂ ਕਿ ਰਿਲੇਟਿਵ ਜਿਸ ਵੇਲੇ ਵੀ ਚਾਹਣ, ਉਹਨਾਂ ਨੂੰ ਰਿਲੇਟਿਵਸ ਨੂੰ ਵੀਡੀਓ ਰਾਹੀਂ ਅਸੀਂ ਦਿਖਾ ਸਕਦੇ ਹਾਂ ਕਿ ਤੁਹਾਡੇ ਪੇਸ਼ੈਂਟ ਦੀ ਕੰਡੀਸ਼ਨ ਕੀ ਹੈ, ਟੂ ਐਂਡ ਫਰੋ ਕਮਿਊਨੀਕੇਸ਼ਨ ਔਰ ਗੱਲ ਵੀ ਕਰਾ ਸਕਦੇ ਹੈਗੇ ਹਾਂ ਅਸੀਂ।
ਅੱਛਾ, ਕਾਫੀ ਜੋ DMC hospital ਦੇ ਉੱਤੇ ਦੋਸ਼ ਲਾ ਰਹੇ ਨੇ ਬਹੁਤ ਸਾਰੇ ਪੇਸ਼ੈਂਟਸ, ਤੁਸੀਂ ਵੀ ਆਡੀਓ ਵੀਡੀਓ ਦੇਖੀਆਂ ਹੋਣੀਆਂ, ਇਹ ਕੀ ਕਹਿਣਾ ਤੁਹਾਡਾ ਤੇ ਕੀ ਕਾਰਨ ਹੈ ਇਸ ਦਾ?
ਇਹ ਮਾਹੌਲ ਇਸ ਟਾਈਮ ਇਸ ਤਰ੍ਹਾਂ ਦਾ ਨਾ, ਸੋ ਪੇਸ਼ੈਂਟ ਨੂੰ ਸ਼ੱਕ ਹੈਗਾ ਜੀ ਮੇਰੇ ਨਾਲ ਸਭ ਕੁਝ ਠੀਕ ਨਹੀਂ ਹੋ ਰਿਹਾ, ਕਿਉਂਕਿ ਬਿਮਾਰੀ ਹੈ ਹੀ ਇਸ ਤਰ੍ਹਾਂ ਦੀ। ਉਹ ਸਾਰੀ ਚੀਜ਼ਾਂ ਜਿਹੜੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਗਲਤ ਨੇ, ਕਿਉਂਕਿ ਸਾਨੂੰ ਤਾਂ ਪਤਾ ਹੈਗਾ ਸਾਡੇ ਪੇਸ਼ੈਂਟਸ ਕਿਸ ਤਰੀਕੇ ਨਾਲ ਉੱਥੇ ਟਰੀਟ ਹੋ ਰਹੇ ਨੇ।
ਗੱਲ ਇਹ ਹੈ ਕਿ ਤੁਹਾਡੇ ਹਸਪੀਟਲ ਤੇ ਹੀ ਇਲਜ਼ਾਮ ਲੱਗ ਰਹੇ ਨੇ, ਹੋਰ ਵੀ ਬੜੇ ਪ੍ਰਾਈਵੇਟ ਹਸਪੀਟਲ ਨੇ।
ਇਹਦੇ ਬਾਰੇ ਹੁਣ ਕਹਿਣਾ ਬੜਾ ਮੁਸ਼ਕਿਲ ਹੈਗਾ, ਕਿਉਂਕਿ ਇਹਦੇ 'ਚ ਹੋਰ ਹੋਰ ਬੜੀਆਂ ਚੀਜ਼ਾਂ ਇਨਵੋਲਵ ਹੋ ਸਕਦੀਆਂ ਹੈਗੀਆਂ।
ਡਾਕਟਰ ਸਾਹਿਬ, ਇੱਕ ਚੀਜ਼ ਜਿਹੜੀ ਟੈਸਟਿੰਗ ਹੁੰਦੀ ਹੈ, ਅਸੀਂ ਦੇਖਿਆ, ਸਪੋਜ਼ ਕਰ ਲਓ ਟੈਸਟ ਹੁੰਦੇ ਆ 100 ਮਰੀਜ਼ਾਂ ਦੇ, 100 ਦੇ ਵਿੱਚੋਂ ਕਿੰਨੇ ਜਿਹੜੇ ਹੈਗੇ ਆ ਉਹ ਅਥੈਂਟੀਕੇਟਡ ਕਹਿ ਸਕਦੇ ਆ ਕਿ ਜਿਹੜੀ ਰਿਪੋਰਟ ਆਈ ਹੈ ਇਹ ਪੁਖਤਾ ਰਿਪੋਰਟ ਹੈ?
RT-PCR ਦੇ 70% ਹੈ ਕਿ ਜੋ ਤੁਹਾਡੀ ਰਿਪੋਰਟ ਆਈ ਹੈ ਉਹ ਪੁਖਤਾ ਰਿਪੋਰਟ ਹੈਗੀ ਹੈ। 30% ਫਿਰ ਵੀ ਰਿਸਕ ਹੁੰਦਾ ਹੈ ਕਿ ਤੁਹਾਡੀ ਜਿਹੜੀ ਰਿਪੋਰਟ ਹੈ ਉਹ ਗਲਤ ਵੀ ਆ ਸਕਦੀ ਹੈ। ਸੋ ਅਗਰ ਆਪਾਂ ਨੂੰ ਸ਼ੱਕ ਹੈਗਾ, ਜਿਵੇਂ ਪੇਸ਼ੈਂਟ ਨੂੰ ਫੀਵਰ ਚੱਲ ਰਿਹਾ ਹੈਗਾ ਜਾਂ ਪੂਰਾ ਪੂਰਾ ਪ੍ਰੋਪਰ ਸ਼ੱਕ ਹੈ ਕਿ ਹੱਲੇ ਵੀ ਜਿਹੜਾ ਹੈਗਾ ਟੈਸਟ ਜਿਹੜਾ ਈਵਨ ਦੋ ਨੈਗੇਟਿਵ ਹੈ, ਬਟ ਚਾਂਸਸ ਹੈ ਕਿ ਉਹਨੂੰ ਕੋਵਿਡ ਹੀ ਹੈਗਾ, ਸੋ ਉਹਦਾ ਸੀਟੀ ਸਕੈਨ, ਸੀਟੀ ਚੈਸਟ ਦੀ ਫਾਈਂਡਿੰਗਸ ਦੇ ਬੇਸਿਸ ਤੇ ਆਪਾਂ ਉਹਨੂੰ ਟਰੀਟ ਕਰਦੇ ਹੈਗੇ ਹਾਂ। ਸੋ ਅਗਰ ਸਾਨੂੰ ਬਾਕੀ ਚੀਜ਼ਾਂ ਦੇ ਉੱਤੇ ਸ਼ੱਕ ਲੱਗ ਰਿਹਾ ਕਿ ਇਹਦੇ ਕੋਵਿਡ ਪੋਜ਼ਿਟਿਵ ਹੀ ਹੈਗਾ, ਫਿਰ ਉਹਨੂੰ ਕੋਵਿਡ ਪੋਜ਼ਿਟਿਵ ਤਰੀਕੇ ਨਾਲ ਹੀ ਟਰੀਟ ਕੀਤਾ ਜਾਂਦਾ ਹੈਗਾ।
ਅੱਛਾ, ਗੱਲ ਇਹ ਹੈ ਕਿ ਸਪੋਜ਼ ਕਰ ਲਓ ਕੋਈ ਬੰਦਾ ਪੋਜ਼ਿਟਿਵ ਹੋ ਜਾਂਦਾ ਹੈ, ਕਿਸ ਤਰੀਕੇ ਦੇ, ਕਿਸ ਪੱਧਰ ਦੇ ਜਿਹੜੇ ਪੇਸ਼ੈਂਟ ਹੈਗੇ ਉਹਨਾਂ ਨੂੰ ਹਸਪੀਟਲ 'ਚ ਦਾਖਲ ਹੋਣ ਦੀ ਲੋੜ ਹੈ?
ਸਪੈਸ਼ਲੀ ਜਿਨ੍ਹਾਂ ਦਾ ਫੀਵਰ ਟੁੱਟ ਨਹੀਂ ਰਿਹਾ, ਫੀਵਰ ਕੰਟੀਨਿਊਸ ਰਹਿ ਰਿਹਾ ਹੈਗਾ, 102 103 ਫੀਵਰ ਰਹਿ ਰਿਹਾ ਹੈਗਾ, ਜਾਂ ਫਿਰ ਉਹਨਾਂ ਦੇ ਲੰਗਸ ਦੇ ਵਿੱਚ ਨਿਮੋਨੀਆ ਦੀ ਸ਼ਿਕਾਇਤ ਹੈ, ਜਿਨ੍ਹਾਂ ਦੀ ਸੈਚੂਰੇਸ਼ਨ ਘੱਟ ਰਹਿ ਰਹੀ ਹੈ। ਨੰਬਰ 3 ਕੈਟੇਗਰੀ 'ਚ ਉਹ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਦੇ ਕੋਮੋਰਬਿਡ ਰਿਸਕ ਫੈਕਟਰਸ ਨੇ, ਯਾਨੀ ਕਿ ਹੋਰ ਬਿਮਾਰੀਆਂ ਨੇ, ਜਿਵੇਂ ਹਾਰਟ ਦੀ ਬਿਮਾਰੀ ਹੈ ਜਾਂ ਸ਼ੂਗਰ ਦੀ ਬਿਮਾਰੀ ਹੈ ਜਾਂ ਏਜ ਜ਼ਿਆਦਾ ਹੈਗੀ ਹੈ ਜਾਂ ਏਜ ਘੱਟ ਹੈਗੀ ਹੈ। ਸੋ ਇਹ ਕੋਮੋਰਬਿਡ ਕੰਡੀਸ਼ਨਸ ਦੇ ਵਿੱਚ ਆਪਾਂ ਇਹਨਾਂ ਨੂੰ ਮੰਨਿਆ ਜਾਂਦਾ ਹੈ। ਇਹ ਪੇਸ਼ੈਂਟਸ ਨੂੰ ਦਾਖਲ ਹੋਣ ਦੀ ਜ਼ਰੂਰਤ ਹੈ ਜਿਹੜੇ ਕਿ ਪੇਸ਼ੈਂਟ ਲੈਵਲ 2 ਜਾਂ ਲੈਵਲ 3 ਤੇ ਨੇ। ਲੈਵਲ 1 ਦੇ ਪੇਸ਼ੈਂਟਸ ਨੂੰ ਅਸੀਂ ਘਰੇ ਵੀ ਟਰੀਟ ਕਰ ਸਕਦੇ ਹਾਂ।
ਜੋ ਲੋਕਾਂ ਦੇ ਮਨ 'ਚ ਡਰ ਬੈਠਾ ਹੋਇਆ ਹੈ, DMC hospital ਨੂੰ ਲੈ ਕੇ, ਕਈ ਦੂਸਰੇ ਹਸਪੀਟਲ ਨੂੰ ਲੈ ਕੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਉਹ ਡਰ ਕਿੱਦਾਂ ਦੂਰ ਕੀਤਾ ਜਾ ਸਕਦਾ ਹੈ?
ਉਹ ਕਾਉਂਸਲਿੰਗ ਨਾਲ ਹੀ ਦੂਰ ਕੀਤਾ ਜਾ ਸਕਦਾ ਹੈ, ਬਾਰ-ਬਾਰ ਉਹਨਾਂ ਨੂੰ ਐਕਸਪਲੇਨ ਕਰਕੇ। ਜਿਵੇਂ ਇਸ ਵੇਲੇ ਕੋਵਿਡ ਸ਼ੁਰੂ ਹੋਇਆ ਸੀਗਾ, ਅਸੀਂ ਆਲਮੋਸਟ 30,000 ਪੇਸ਼ੈਂਟਸ ਨੂੰ ਟੈਲੀਫੋਨਿਕਲੀ ਕਾਲ ਕਰਕੇ ਸਮਝਾਇਆ ਕਿ ਤੁਹਾਨੂੰ ਕਿੱਦਾਂ ਪ੍ਰੀਵੈਂਸ਼ਨ ਲੈਣੀ, ਜਿਹੜੇ ਕਿ ਹਾਰਟ ਦੇ ਪੇਸ਼ੈਂਟ ਨੇ, ਕਿੱਦਾਂ ਪ੍ਰੀਵੈਂਸ਼ਨ ਲੈਣੀ ਹੈ, ਹਸਪੀਟਲ ਆਉਣਾ ਕਿਉਂ ਜ਼ਰੂਰੀ ਹੈਗਾ। ਅਸੀਂ ਹੁਣ ਵੀ ਪੇਸ਼ੈਂਟਸ ਦੀ ਕਾਉਂਸਲਿੰਗ ਕਰਦੇ ਹਾਂ, ਪੇਸ਼ੈਂਟਸ ਨੂੰ ਕਾਲ ਕਰਦੇ ਹਾਂ ਸਮਝਾਉਣ ਵਾਸਤੇ ਕਿ ਹਸਪੀਟਲ ਤੋਂ ਡਰਨ ਦੀ ਲੋੜ ਨਹੀਂ ਹੈਗੀ, ਹਸਪੀਟਲ ਆ ਕੇ ਪ੍ਰੋਪਰ ਇਲਾਜ ਕਰਾਉਣ ਦੀ ਲੋੜ ਹੈਗੀ ਹੈ।
ਅੱਛਾ ਡਾਕਟਰ ਸਾਹਿਬ, ਜਦੋਂ ਇਹ ਕਰੋਨਾ ਦਾ ਸ਼ੁਰੂਆਤੀ ਦੌਰ ਸੀ ਤੇ ਸੁਣਨ 'ਚ ਆ ਰਿਹਾ ਸੀਗਾ ਕਿ ਸਾਡੇ ਭਾਰਤ ਦੇ ਲੋਕ ਜ਼ਿਆਦਾ ਇਨਫੈਕਟਡ ਨਹੀਂ ਹੋ ਰਹੇ ਕਰੋਨਾ ਕਰਕੇ, ਕਿਉਂਕਿ ਸਾਡੇ ਲੋਕਾਂ ਦੀ ਇਮਿਊਨਿਟੀ ਬਹੁਤ ਸਟਰੋਂਗ ਹੈ, ਤੇ ਬੜਾ ਫਖਰ ਹੁੰਦਾ ਸੀਗਾ ਕਿ ਹਾਂ, ਸਾਡੇ ਲੋਕਾਂ ਦੀ ਇਮਿਊਨਿਟੀ ਬੜੀ ਸਟਰੋਂਗ ਹੈ। ਲੇਕਿਨ ਹੁਣ ਇਸ ਵੇਲੇ ਕੀ ਹੈ ਕਿ ਲੱਖ ਦੇ ਕਰੀਬ ਜੋ ਹੈ, ਹੁਣ ਤੇ ਅੱਜ ਦੀ ਰਿਪੋਰਟ ਹੈ ਕਿ 1 ਲੱਖ ਤੋਂ ਵੱਧ ਦੇ ਜ਼ਿਆਦਾ ਲੋਕ ਇਨਫੈਕਟਡ ਹੋ ਚੁੱਕੇ ਨੇ ਕਰੋਨਾ ਕਰਕੇ, ਤੇ ਭਾਰਤ ਇਸ ਵੇਲੇ ਜੋ ਹੈ ਦੁਨੀਆ ਦਾ ਦੂਜਾ ਸਭ ਤੋਂ ਜ਼ਿਆਦਾ ਇਨਫੈਕਟਡ, ਕਰੋਨਾ ਨਾਲ ਇਨਫੈਕਟਡ ਮਰੀਜ਼ਾਂ ਦਾ ਮੁਲਕ ਬਣ ਗਿਆ ਹੋਇਆ। ਕੀ ਕਹਿਣਾ ਤੁਹਾਡਾ ਇਸ ਬਾਰੇ?
ਨਹੀਂ, ਇਮਿਊਨਿਟੀ ਦਾ ਇਹਦੇ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ, ਕਿਉਂਕਿ ਜਿਹੜੇ ਪੇਸ਼ੈਂਟਸ ਪੋਜ਼ਿਟਿਵ ਆ ਰਹੇ ਨੇ, they are infected, ਪਰ ਰਿਕਵਰੀ ਰੇਟ ਅਗਰ ਦੇਖੀਏ ਨਾ ਆਪਾਂ, ਉਹ ਸਾਨੂੰ ਇਮਿਊਨਿਟੀ ਦੱਸੇਗਾ। ਸੋ ਰਿਕਵਰੀ ਰੇਟ ਆਪਣਾ ਕਾਫੀ ਚੰਗਾ ਹੈਗਾ। ਉਹ ਉਹਦੇ ਕਰਕੇ ਹੈ ਕਿਉਂਕਿ ਇਮਿਊਨਿਟੀ ਜ਼ਿਆਦਾ ਸਟਰੋਂਗ ਹੈਗੀ ਹੈ। ਕਿਉਂਕਿ ਸਾਡੇ ਹਲੇ ਵੀ ਅਸੀਂ ਜਿਹੜਾ ਇਮਿਊਨਿਟੀ ਸਟਰੋਂਗ ਕਰਨ ਵਾਸਤੇ ਜਿਵੇਂ ਹਲਦੀ ਲੋਕੀ ਕਾਫੀ ਜ਼ਿਆਦਾ ਯੂਜ਼ ਕਰਦੇ ਨੇ ਆਪਣੇ ਖਾਣੇ ਦੇ ਵਿੱਚ, ਜਿਹੜੀ ਕਿ ਇਮਿਊਨਿਟੀ ਨੂੰ ਵਧਾਉਂਦੀ ਹੈਗੀ ਹੈ। ਸੋ ਇਮਿਊਨਿਟੀ is related to ਕਿ ਤੁਹਾਡੀ ਰਿਕਵਰੀ ਕਿੰਨੀ ਫਾਸਟ ਹੈਗੀ ਹੈ, it is not related to ਕਿ ਡਿਜ਼ੀਜ਼ ਕਿੰਨਾ ਹੋ ਰਿਹਾ ਤੁਹਾਨੂੰ। ਸੋ ਇਮਿਊਨਿਟੀ ਹਲੇ ਵੀ ਸਟਰੋਂਗ ਹੀ ਹੈਗੀ ਹੈ, ਇਸ ਕਰਕੇ ਰਿਕਵਰੀ ਰੇਟ ਤੁਸੀਂ ਦੇਖੋ ਤਾਂ ਬਹੁਤ ਜ਼ਿਆਦਾ ਜ਼ਬਰਦਸਤ ਹੈਗਾ ਸਾਡਾ।
ਜਿਹੜੇ ਡੈਥ ਰੇਟ ਹੈ ਸਭ ਤੋਂ ਜ਼ਿਆਦਾ ਘੱਟ ਹੈ,
ਉਹਦੇ ਕਰਕੇ ਹੈ because immunity ਸਾਡੀ ਸਟਰੋਂਗ ਹੈਗੀ ਹੈ। ਔਰ ਦੂਸਰੀ ਗੱਲ ਹੈ ਕਿ ਸਾਡੀ ਪਾਪੂਲੇਸ਼ਨ ਰਿਲੇਟਿਵਲੀ ਯੰਗਰ ਹੈਗੀ ਹੈ। ਹੁਣ ਜਿਵੇਂ ਇਟਲੀ ਜਾਂ US 'ਚ ਜਿਵੇਂ ਮੋਰਟੈਲਿਟੀ ਜ਼ਿਆਦਾ ਸੀਗੀ, ਉਹਨਾਂ ਦੀ ਓਲਡਰ ਪਾਪੂਲੇਸ਼ਨ ਜ਼ਿਆਦਾ ਸੀਗੀ, ਉਹਨਾਂ 'ਚ ਕੋਮੋਰਬਿਡ ਰਿਸਕ ਫੈਕਟਰ ਜਿਹੜੇ ਸੀ ਸਾਡੇ ਕੰਟਰੀ ਨਾਲੋਂ ਕਾਫੀ ਜ਼ਿਆਦਾ ਨੇ। ਸੋ ਇਸ ਕਰਕੇ ਉਹਨਾਂ ਦੀ ਮੋਰਟੈਲਿਟੀ ਵੀ ਜ਼ਿਆਦਾ ਸੀਗੀ।
ਅੱਛਾ ਡਾਕਟਰ ਸਾਹਿਬ, ਜਿੱਦਾਂ ਸੁਣਨ ਚ ਆਇਆ ਕਿ ਜਿਹੜਾ ਇਹ Covid-19 ਦਾ ਵਾਇਰਸ ਹੈ, ਇਹ 14 ਵਾਰ ਤੋਂ ਜ਼ਿਆਦਾ ਮਿਊਟੇਟ ਹੋ ਚੁੱਕਾ ਹੈ ਤੇ ਹੋ ਸਕਦਾ ਹੈ ਕਿ ਹੋਰ ਵੀ ਜ਼ਿਆਦਾ ਵਾਰ ਇਹ ਮਿਊਟੇਟ ਹੋ ਜਾਵੇ, ਤੇ ਸਪੋਜ਼ ਕਰ ਲਓ ਜੇ ਕੋਈ ਵੈਕਸੀਨ ਆ ਵੀ ਜਾਂਦੀ ਹੈ, ਤੇ ਕੀ ਇਹ ਇਸ ਚੀਜ਼ ਦਾ ਪੁਖਤਾ ਆਪਾਂ ਕਹਿ ਸਕਦੇ ਹਾਂ ਕਿ ਇਹ ਜਿਹੜੀ ਵੈਕਸੀਨ ਆਊਗੀ ਇਹ ਹਮੇਸ਼ਾ ਲਈ ਜਿਹੜੀ ਹੈਗੀ ਆ ਕਾਰਗਰ ਰਹੂਗੀ? ਜੇ ਵਾਇਰਸ ਮਿਊਟੇਟ ਹੋ ਜਾਂਦਾ ਹੈ ਤੇ ਫਿਰ ਵੀ ਇਹ ਦਵਾਈ ਕਾਰਗਰ ਰਹੂਗੀ?
ਹਾਲੇ ਤਾਂ ਇਸ ਬਾਰੇ ਕਹਿਣਾ ਬੜਾ ਮੁਸ਼ਕਿਲ ਹੈ, ਕਿਉਂਕਿ ਹਾਲੇ ਤਾਂ ਵੈਕਸੀਨ ਆਇਆ ਹੀ ਨਹੀਂਗਾ। ਹਾਲੇ ਤਾਂ ਰੀਇਨਫੈਕਸ਼ਨ ਦੇ ਪੇਸ਼ੈਂਟਸ ਆਉਣੇ ਸ਼ੁਰੂ ਹੋ ਗਏ ਨੇ ਕਿ ਜਿਹੜੇ ਕਿ 50 ਡੇਜ਼ ਪਹਿਲੇ ਹੋਇਆ, ਇੱਕ ਦੋ ਪੇਸ਼ੈਂਟ ਆਏ ਨੇ ਜਿਨ੍ਹਾਂ ਦੇ ਬਾਰੇ ਸਟੱਡੀ ਚੱਲ ਰਹੀ ਹੈ। ਸੋ ਹਾਲੇ ਇਹ ਕਹਿਣਾ ਕਿ ਵੈਕਸੀਨ ਆਏਗੀ ਔਰ ਉਹਦੇ ਆਉਣ ਤੋਂ ਬਾਅਦ ਉਹਦਾ ਕੀ ਅਸਰ ਰਹੇਗਾ, ਬੜਾ ਮੁਸ਼ਕਿਲ ਹੈਗਾ।
ਡਾਕਟਰ ਸਾਹਿਬ, ਜੇ ਸਾਡੇ ਪੰਜਾਬੀਆਂ ਦੀ ਇਮਿਊਨਿਟੀ ਦੀ ਗੱਲ ਕਰੀਏ ਤੇ ਸਾਡੇ ਪੰਜਾਬੀਆਂ ਦੀ ਇਮਿਊਨਿਟੀ ਬਾਕੀ ਮੁਲਕ ਦੇ ਜਿਹੜੇ ਲੋਕ ਨੇ ਉਹਨਾਂ ਨਾਲੋਂ, ਮੁਲਕ ਦੇ ਬਾਕੀ ਲੋਕਾਂ ਨਾਲੋਂ ਤੇ ਆਲਮੀ ਪੱਧਰ ਤੇ ਕਿੰਨੀ ਕੁ ਸਟਰੋਂਗ ਹੈ?
ਇਹ ਕਾਫੀ ਜ਼ਿਆਦਾ ਸਟਰੋਂਗ ਹੈ, ਕਿਉਂਕਿ ਅਗਰ ਆਪਾਂ ਨੰਬਰ ਆਫ ਕੇਸਿਸ ਦੇਖੀਏ ਤਾਂ ਪੰਜਾਬ 'ਚ ਹਾਲੇ ਵੀ ਸਭ ਤੋਂ ਘੱਟ ਨੇ, ਕੰਟਰੀ ਵਾਈਜ਼, ਇੰਡੀਆ ਦੇ ਵਾਈਜ਼ ਵੀ ਔਰ ਪੂਰੇ ਵਰਲਡ ਦੇ ਵਾਈਜ਼ ਵੀ। ਸੋ ਇਮਿਊਨਿਟੀ ਸਟਰੋਂਗ ਹੋਣ ਦੇ ਕਰਕੇ ਹੈ ਕਿ ਹਾਲੇ ਵੀ ਸਾਡੇ ਪੇਸ਼ੈਂਟ, ਨੰਬਰ ਆਫ ਪੇਸ਼ੈਂਟਸ ਨੇ ਕਾਫੀ ਘੱਟ ਨੇ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ।
Thank you ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।